ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਰਾਮ ਸੇਤੂ ਦੇ ਕੋਲ ਆਪਣਾ ਜਗ੍ਹਾ ਹੈ। Which place?
Talaimannar.
Talaimannar village, west.
Okay, okay, ਤੇ ਆਪਾਂ ਪਹੁੰਚ ਗਏ ਜੀ, ਪਹੁੰਚ ਗਏ ਆਪਾਂ। ਆਹ ਬੱਸ ਦੇ ਵਿੱਚ ਆਏ ਆ, ਸਰਕਾਰੀ ਬੱਸ ਦੇ ਵਿੱਚ। ਸਰਕਾਰੀ ਸਿਰਫ 60 ਰੁਪਏ ਲੱਗੇ ਆ ਆਪਣੇ। ਤੇ ਠੀਕ ਹੈ ਜੀ, ਰਾਮ ਸੇਤੂ ਦਾ ਰਸਤਾ ਜਾਂਦਾ ਹੈ ਬ੍ਰਿਜ ਨੂੰ, ਤੇ ਆਪਾਂ ਪਹੁੰਚਦੇ ਆ ਫਿਰ ਹੌਲੀ ਹੌਲੀ। ਲਓ ਵੀ ਮਿੱਤਰੋ, ਪੂਰਾ ਸ਼੍ਰੀਲੰਕਾ 'ਚ ਘੁੰਮੀ ਜਾਂਦੇ ਹਾਂ ਆਪਾਂ, ਕਦੇ ਉਹ ਟਾਪੂ ਤੇ ਤੇ ਕਦੇ ਉਹ ਟਾਪੂ ਤੇ, ਇਦਾਂ ਹੀ ਘੁੰਮੀ ਜਾ ਰਹੇ ਆ। ਆ ਛੋਟੇ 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 ਛੋਟੇ। ਆ ਦੇਖੋ ਜੀ, ਆਹ ਚੁਭਿਆ ਮੇਰੇ ਪੈਰ ਦੇ ਵਿੱਚ, ਚੁਭਿਆ ਕੁਛ। ਮੈਂ ਤੁਹਾਨੂੰ ਦਿਖਾਉਣਾ ਕੀ ਚੁਭਿਆ। ਇਹ ਆਹ ਚੁਭਿਆ ਜੀ ਮੇਰੇ ਪੈਰ 'ਚ, ਦੇਖੋ, ਦੇਖ ਸਕਦੇ ਆ ਕੀ ਚੀਜ਼ ਹੈ ਜੀ ਇਹ, ਸ਼ੰਖ ਜਿਹਾ ਲੱਗਦਾ ਹੈ। ਇਹ ਪੈਰ ਦੇ ਵਿੱਚ ਚੁਭਿਆ ਮੇਰੇ ਇਹ, ਪਰ ਇੰਨਾ ਨਹੀਂ ਦੱਬ ਕੇ ਚੁਭਿਆ ਹੈਗਾ, ਪਰ ਚੁਭਿਆ। ਲਓ ਜੀ, ਸੁੱਟਤਾ ਬਾਹਰ ਆਪਾਂ ਨੇ। ਲਓ ਜੀ, ਕਿਵੇਂ ਲੱਗਦਾ ਜੀ? ਘੈਂਟ ਲੱਗਦਾ ਫਿਰ ਕੰਮ? ਦੇਖੋ ਤਾਂ ਜੀ ਫਿਰ। ਲਓ ਜੀ, ਆਪਾਂ ਖੜੇ ਆਂ ਤਲਾਈ ਮਨਾਰ ਵੈਸਟ ਦੇ ਵਿੱਚ। ਇਹ ਵੈਸਟ ਵਾਲੀ ਸਾਈਡ ਆ ਤਲਾਈ ਮਨਾਰ ਦੀ, ਦੇਖ ਸਕਦੇ ਹੋ ਤੁਸੀਂ। ਇਹ ਸਾਰੇ ਮਛੁਆਰੇ ਨੇ, ਜਿਵੇਂ ਅਸੀਂ ਰਾਤ ਉੱਥੇ ਟੈਂਟ ਲਾਇਆ ਸੀਗਾ ਤੇ ਉਹ ਹੋਰ ਸਾਈਡ ਸੀਗੀ ਤੇ ਇਹ। ਹੈਲੋ। ਲਓ ਜੀ, ਇਹ ਮੱਛੀਆਂ ਫੜ ਕੇ ਲੈ ਕੇ ਆਏ ਨੇ ਤੇ ਦੇਖ ਸਕਦੇ ਹੋ ਤੁਸੀਂ ਜੀ। ਸਮੁੰਦਰ ਨੇ ਦੇਖੋ ਸਾਨੂੰ, ਕੁਦਰਤ ਨੇ ਸਾਨੂੰ ਕਿੰਨਾ ਕੁ ਦਿੱਤਾ ਹੋਇਆ, ਪਰ ਅਸੀਂ ਸ਼ੁਕਰ ਹੀ ਨਹੀਂ ਕਰਦੇ ਹੈਗੇ ਜੀ।
ਇੱਥੇ ਜਿਨ੍ਹਾਂ ਦੇ ਉਹ ਬਣੇ ਬਣਾਏ ਨਹੀਂ ਮਿਲਦੇ ਆਪਾਂ ਨੂੰ ਸਜਾਵਟ ਦੇ ਸਮਾਨ।
ਲਓ ਜੀ ਮਿੱਤਰੋ, ਆਪਾਂ ਸਮੁੰਦਰ ਦੇ ਵਿੱਚ ਵੜਨ ਲੱਗੇ ਆਂ ਜੀ ਆਪਾਂ। ਇਹ ਆਹਾ ਹਾ ਹਾ ਹਾ, ਵਾਹ ਜੀ ਵਾਹ, ਠੰਡਾ ਠੰਡਾ ਪਾਣੀ ਹੈ ਜੀ ਤੇ ਕਿਆ ਬਾਤਾਂ ਨੇ ਜੀ।
ਤੇ ਇਹਦੇ ਵਿੱਚ ਅਲੱਗ ਹੈ, ਦੇਖੋ ਹਨਾ, ਕਾਲੀ ਰੇਤ ਹੈ ਇਹਦੀ।
ਸਮੁੰਦਰੇ ਸਮੁੰਦਰ। ਹੈਂ? ਹਾਂ, ਇਹ ਚ ਰੇਤ ਕਾਲੀ, ਕਾਲੀ ਰੇਤ ਹੈ ਇਹਦੇ ਵਿੱਚ। ਹਾਂ, ਬਿਲਕੁਲ ਰਾਈਟ। ਬਲਜਿੰਦਰ ਕੌਰ ਜੀ ਕਹਿ ਰਹੇ ਹੈ ਵੀ ਜਿਹੜੀ ਇਹਦੇ ਵਿੱਚ ਰੇਤ ਹੈ, ਇਹ ਕਾਲੀ ਹੈ। ਇਹ ਪਤਾ ਨਹੀਂ ਕਿਉਂ ਕਾਲੀ ਹੈ, ਕੋਈ ਕਾਰਨ ਹੋਊਗਾ ਜੀ। ਤੇ ਇਹ ਤਾਂ ਨੇਚਰ ਹੈ ਤੇ ਨੇਚਰ ਦੀਆਂ ਗੱਲਾਂ ਤਾਂ ਨੇਚਰ ਹੀ ਜਾਣੂਗੀ ਜੀ।
ਜਾਨਵਰਾਂ ਦੇ ਸ਼ਹਿਰਾਂ 'ਚ
ਇਹ ਤਾਂ ਪਾਣੀ 'ਚ ਵੜ ਜਾਂਦਾ ਵਾ, ਅੱਲ ਵਿੱਚੇ ਵੜ ਗਿਆ ਪਾਣੀ ਦੇ। ਤੇ ਆਪਾਂ ਖੜੇ ਸੀਗੇ ਤਲਾਈ ਮਨਾਰ ਵੈਸਟ ਸ਼੍ਰੀਲੰਕਾ ਦੇ ਵਿੱਚ ਤੇ ਇੱਥੇ ਥੋੜੀ ਦੇਰ ਰੈਸਟ ਕਰਨ ਲੱਗੇ ਸੀਗੇ। ਬੈਗ ਬੂਗ ਰੱਖੇ ਹੋਏ ਆ ਆਪਾਂ ਨੇ, ਇੱਥੇ ਰੈਸਟ ਕਰ ਰਹੇ ਸੀਗੇ। ਆਪਣੇ ਉੱਪਰ ਲੱਗਿਆ ਹੋਇਆ, ਆਪਣੇ ਉੱਪਰ ਹੈਗਾ ਇਹ ਬੂਟਾ ਅੰਬ ਦਾ ਤੇ ਅੰਬ ਵੀ ਬਹੁਤ ਜ਼ਿਆਦਾ ਲੱਗੇ ਹੋਏ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਅੰਬ ਲੱਗੇ ਹੋਏ ਆ। ਤੇ ਬਹੁਤ ਸੋਹਣਾ ਘਰ ਹੈ, ਪਰ ਅੰਦਰ ਕੋਈ ਹੈ ਨਹੀਂਗਾ ਇਸ ਟਾਈਮ। ਤੇ ਆਪਾਂ ਦੋ ਕੁ ਅੰਬ ਜੇ ਵੀ ਤੋੜੇ ਆ, ਜਿੰਨੀ ਕੁ ਰੇਂਜ 'ਚ ਟੁੱਟ ਕੇ ਤੋੜੇ ਆਪਾਂ ਨੇ। ਤੇ ਵੈਸੇ ਵਧੀਆ ਠੀਕ ਹੈ, ਘੈਂਟ ਹੈ। ਬਹੁਤ ਸੋਹਣਾ ਬਣਿਆ ਹੋਇਆ ਘਰ, ਦੇਖ ਸਕਦੇ ਹੋ ਤੁਸੀਂ। ਪਰ ਇਹ ਘਰਾਂ ਦੀ ਸੰਭਾਲ ਕਰਨ ਲਈ ਸਾਨੂੰ ਟਾਈਮ ਵੀ ਹੋਣਾ ਚਾਹੀਦਾ ਹੈ। ਦੇਖ ਸਕਦੇ ਆ, ਬਹੁਤ ਅੰਬ ਲੱਗੇ ਹੋਏ ਆ ਇਹਨੂੰ। ਤੇ ਆਹ ਆਪਾਂ ਨੇ ਸਾਬਣ ਦੀ ਟਿੱਕੀ ਲੱਤੀ ਹੈ ਜੀ ਆਪਾਂ ਨੇ। ਹੁਣ ਆਪਾਂ ਜਿੱਥੇ ਨਹਾਵਾਂ ਧੋਵਾਂਗੇ, ਉੱਥੇ ਕੱਪੜੇ ਧੋਵਾਂਗੇ ਆਪਾਂ, ਠੀਕ ਹੈ ਜੀ। ਤੇ 150 ਰੁਪਏ ਦੀ ਹੈ ਸ਼੍ਰੀਲੰਕਨ ਰੁਪੀਜ਼। ਤੇ ਇੱਕ ਚੀਜ਼ ਨੋਟ ਕਰੀ ਹੈ ਜੀ ਅਸੀਂ ਨੇ ਉਰੇ ਨਾ, ਲੋਕੀ ਮਤਲਬ ਕੰਮ ਨੂੰ ਤੇ ਪੈਸੇ ਨੂੰ ਬੜੀ ਉਹ ਦਿੰਦੇ ਨੇ। ਅਸੀਂ ਵੀ ਜਦ ਛੋਟੇ ਹੁੰਦੇ ਸੀਗੇ ਤੇ ਆਹ 200 100 ਦੋ ਨੋਟ ਦੇਣ ਲੱਗੇ, ਐਂ ਹੱਥ ਕਰਕੇ ਨਾ, ਮਤਲਬ ਦੋ ਹੱਥਾਂ ਨਾਲ ਪੈਸੇ ਫੜਾਉਂਦੇ ਨੇ। ਅੰਮਾ, ਦੇਖੋ, ਮਤਲਬ ਦੋ ਹੱਥਾਂ ਨਾਲ ਪੈਸੇ ਫੜਾਉਂਦੇ ਨੇ। ਦੇਖੀ ਜਦੋਂ ਫੜਾਉਣਗੇ ਪੈਸੇ, ਇੱਧਰੋਂ ਫੜਾਉਂਦੇ ਨੇ। ਨੋਟ ਦੇਖੋ, ਮਤਲਬ ਐਵੇਂ ਫੜਾਉਂਦੇ ਆ ਪੈਸੇ, ਬੜੀ ਕਦਰ ਕਰਦੇ ਆ, ਰਿਸਪੈਕਟ। ਯੈਸ। ਦੇਖੋ ਜੀ, ਆਹ ਦੁਕਾਨ ਹੈ ਤੇ ਦੁਕਾਨ ਦੇ ਵਿੱਚ ਤੁਸੀਂ ਚੱਪਲਾਂ ਸਾਰੇ ਬਾਹਰ ਖੋਲ ਕੇ ਹੀ ਜਾਂਦੇ ਨੇ। ਮਤਲਬ ਰਿਸਪੈਕਟ ਬਹੁਤ ਹੈ ਜੀ ਕੰਮ ਨੂੰ ਇੱਥੇ, ਮਤਲਬ ਬਹੁਤ ਜ਼ਿਆਦਾ ਰਿਸਪੈਕਟ ਹੈ ਕੰਮ ਨੂੰ। ਚਲੋ ਜੀ, ਆਓ ਜੀ ਕੰਮ। ਤੇ ਇਹ ਜਿਹੜੇ ਦੁਕਾਨ ਦੇ ਮਾਲਕ ਨੇ, ਇਹ ਹਿੰਦੀ ਬੋਲ ਲੈਂਦੇ ਨੇ ਜੀ ਥੋੜੀ ਜਿਹੀ ਇਹ। Yes, yes.
ਮਿਲ ਗਿਆ ਜੀ ਆਪਾਂ ਨੂੰ ਗਿਰਿਆ ਹੋਇਆ ਨਾਰੀਅਲ ਤੇ ਸਰਦਾਰ ਜੀ ਨੇ ਚੱਕ ਲਿਆ।
ਬਾਈ, ਜ਼ਿੰਦਗੀ ਜੋ ਚਾਹੁੰਦੇ ਆ ਨਾ, ਸਭ ਹੁੰਦਾ। ਮੈਂ ਕੱਦਾ ਸੋਚੀ ਜਾਂਦਾ ਵੀ ਕੋਈ ਨੀਵਾਂ ਜਿਹਾ ਨਾਰੀਅਲ ਹੋਵੇ, ਉਹ ਤੋੜਾਂ, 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 ਤੋੜਾਂ। ਤੇ ਆਪਣੇ ਕਿਰਪਾ ਹੋ ਗਈ ਰੱਬ ਦੀ, ਆਪਾਂ ਨੂੰ ਮਿਲ ਗਿਆ। ਆਪਾਂ ਹੁਣ ਇਹਨੂੰ ਕਰਕੇ ਛਿੱਲ ਛੁੱਲ ਕੇ ਕੱਟ ਕੇ ਖਾਵਾਂਗੇ। ਚੱਲਦੇ ਹਾਂ, ਆਪਾਂ ਲੈ ਲਿਆ ਇਹਨੂੰ, ਭੋਗ ਸਮਝ ਕੇ ਰੱਖ ਲਿਆ ਆਪਾਂ ਨੇ ਵੀ ਰੱਬ ਨੇ ਭੋਗ ਦਿੱਤਾ ਆਪਾਂ ਨੂੰ। ਚੱਲ ਭਾਈ। ਲਓ ਜੀ, ਤੁਰੇ ਆ ਰਹੇ ਸੀ ਆਪਾਂ ਤੇ ਆਪਾਂ ਨੂੰ ਇੱਕ ਹੋਰ ਨਾਰੀਅਲ ਮਿਲ ਗਿਆ। ਦੇਖਦੇ ਹਾਂ ਵੀ ਇਹ ਠੀਕ ਹੈ ਕਿ ਨਹੀਂ। ਹਾਂ ਜੀ ਹਾਂ, ਹੈਗਾ ਪਾਣੀ ਇਹ 'ਚ, ਪਾਣੀ ਹੈਗਾ, ਪਾਣੀ ਹੈਗਾ ਜੀ। ਤੇ ਉਹ ਵਾਹ ਜੀ ਵਾਹ, ਦੋ ਨਾਰੀਅਲ ਮਿਲ ਗਏ ਆਪਾਂ ਨੂੰ ਬਾਈ। ਤੇ ਕਰਕੇ ਇਹਨਾਂ ਦਾ ਕੰਮ ਜਿਹਾ ਖਾਵਾਂਗੇ ਆਪਾਂ ਨਾਰੀਅਲਾਂ ਦਾ। ਬੈਠਾਂਗੇ ਕਿਤੇ ਦੇਖ ਕੇ, ਜਗ੍ਹਾ ਦੇਖ ਕੇ, ਕਿਤੇ ਆਪਾਂ ਨੂੰ ਜਗ੍ਹਾ ਮਿਲ ਜਵੇ, ਫਿਰ ਆਪਾਂ ਇਹਨਾਂ ਦਾ ਕਰਾਂਗੇ ਕੰਮ ਜਿਹਾ, ਪਾਣੀ ਪੀਵਾਂਗੇ। ਦੇਖੋ, ਇੱਕ ਮੈਡਮ ਕੋਲ ਹੈ, ਮੇਰੇ ਕੋਲ ਹੈਗਾ। ਆਹ ਜਿਹੜਾ ਇਹ ਰੰਗ ਹੈ, ਇਹ ਮੈਡੀਸਨ ਵਾਲਾ ਹੈ ਇਹ। ਆਹ ਜਿਵੇਂ ਆਹ ਲੱਗੇ ਹੋਏ ਆ, ਦੇਖੋ, ਦੇਖ ਸਕਦੇ ਤੁਸੀਂ, ਦੇਖੋ ਕਿੰਨਾ ਨੀਵਾਂ ਜਿਹਾ ਲੱਗਿਆ ਹੋਇਆ। ਤੇ ਨਾਰੀਅਲ ਤਾਂ ਇੱਥੇ ਵਾਧੂ ਹੈ ਜੀ, ਪਰ ਜੇ ਆਪਾਂ ਦੁਕਾਨ ਤੇ ਲਈਏ ਤਾਂ ਬਹੁਤ ਮਹਿੰਗਾ ਹੈ, ਵਾਧੂ ਮਹਿੰਗਾ ਹੈ। ਆਹ ਰੋੜਾ ਜੀ ਦੇਖੋ ਜਿਹਨੂੰ ਅਸੀਂ, ਹਾਂ, 300 ਰੁਪਏ ਦਾ ਮਿਲਦਾ ਉਰੇ ਇਹ, 300, 400 ਐਂ ਲੈ ਲੈਂਦੇ ਨੇ ਲੋਕੀ। ਇੰਡੀਅਨ ਕਰੰਸੀ 100 ਰੁਪਈਆ ਲਾ ਲੈ। ਤੇ ਆਹ ਦੇਖੋ ਜੀ, ਅਸੀਂ ਇੱਧਰ ਨੂੰ ਐ ਤੁਰੇ ਜਾ ਰਹੇ ਹਾਂ ਤੇ ਬਿਲਕੁਲ ਆਪਾਂ ਸਿਰਫ ਐਨ ਕਿਲੋਮੀਟਰ ਹੀ ਰਹਿ ਗਿਆ ਤੇ ਪੈਦਲ ਹੀ ਜਾ ਰਹੇ ਹਾਂ ਅਸੀਂ ਵਾਕ ਕਰਕੇ ਹੀ, ਕਿਉਂਕਿ ਇੱਧਰ ਨੂੰ ਆਟੋ ਊਟੋ ਆਉਂਦੇ ਨਹੀਂ ਹੈ ਕਹਿੰਦੇ। ਤੇ ਆਪਾਂ ਤੁਰ ਤੁਰ ਕੇ, ਤੁਰ ਤੁਰ ਕੇ ਹੀ ਪਹੁੰਚ ਜਾਣਾ ਆਪਾਂ ਨੇ। ਆਪਾਂ ਨੇ ਨਾਰੀਅਲ ਪੀ ਕੇ, ਨਾਰੀਅਲ ਖਾ ਕੇ, ਹੈਂ ਜੀ, ਤੁਰ ਤੁਰ ਕੇ ਹੀ ਆਪਾਂ ਨੇ ਜਾਨ ਲਿਆ ਕੇ ਸਰੀਰ 'ਚ, ਘੁੰਮੀ ਜਾਣਾ ਆਪਾਂ ਨੇ। ਲਓ ਜੀ, ਉਰੇ ਉਹ ਨਾ ਆ ਜਾਵੇ, ਹਾਥੀ ਹੁਥੀ ਨਾ ਆ ਜਾਵੇ ਕਿਤੇ, ਕਿਉਂਕਿ ਇੱਧਰਲੀ ਸਾਈਡ ਹਾਥੀ ਸ਼ਾਇਦ ਕਹਿੰਦੇ ਵੀ ਹੋ ਸਕਦੇ ਆ, ਬਾਕੀ ਪਤਾ ਨਹੀਂ ਹੈ, ਦੇਖੀ ਜਾਊ, ਕੋਈ ਚੱਕਰ ਨਹੀਂ ਹੈਗਾ। ਡਰਦੇ ਤਾਂ ਆਪਾਂ ਹੈ ਹੀ, ਤੁਹਾਨੂੰ ਪਤਾ ਪੰਜਾਬੀ ਕਿਤੇ ਡਰਦੇ ਨੇ? ਹਾਂਜੀ, ਡਰਦੇ ਆ ਪੰਜਾਬੀ? ਮਿੰਦਰ ਕੌਰ ਜੀ, ਇੱਧਰ ਨੂੰ ਦੇਖ ਕੇ ਦੱਸੋ, ਡਰਦੇ ਆ ਪੰਜਾਬੀ? ਨਾ। ਕਦੇ ਨਹੀਂ ਡਰਦੇ ਹਾਂ ਪੰਜਾਬੀ। ਸ਼ੇਰ ਆ ਜਾਵੇ, ਚੀਤਾ ਆ ਜਾਵੇ, ਕੁੱਤਾ ਆ ਜਾਵੇ, ਬਿੱਲਾ ਆ ਜਾਵੇ, ਜਿਹੜਾ ਮਰਜ਼ੀ ਆ ਜਾਵੇ, ਹਾਥੀ ਆ ਜਾਵੇ, ਡਰਦੇ ਨਹੀਂ ਹੈਗੇ। ਬਸ ਮੂਹਰੇ ਭੱਜ ਲਾਂਗੇ ਉਹਦੇ। ਆਪਣੀ ਜਾਨ ਬਚਾਉਣ ਵਾਸਤੇ ਤਾਂ ਭੱਜਣਾ ਹੀ ਪੈਣਾ ਭਾਈ, ਕੀ ਕਹਿੰਦੇ? ਸੋ ਇੰਜੋਏ ਕਰ ਰਹੇ ਹਾਂ ਪੂਰਾ ਜੀ। ਸਭ ਨੂੰ ਇੰਜੋਏ ਕਰਨਾ ਚਾਹੀਦਾ। ਲਓ ਜੀ, ਸ਼ੇਰ ਆ ਗਿਆ। ਸ਼ੇਰ ਨੂੰ ਯਾਦ ਕਰਿਆ, ਕੁੱਤਾ ਆ ਗਿਆ। ਤੇ ਕੁੱਤਾ ਤਾਂ ਸਾਲਾ ਪਹਿਲਾਂ ਹੀ ਭੱਜਿਆ ਫਿਰਦਾ ਇਹ।
ਲਓ ਜੀ, ਦੇਖ ਸਕਦੇ ਤੁਸੀਂ, ਨਾਰੀਅਲ ਹੈ, ਨਾਰੀਅਲ, ਨਾਰੀਅਲ ਹੈ, ਨਾਰੀਅਲ ਹੈ ਇੱਥੇ ਵਾਧੂ ਨਾਰੀਅਲ। ਜੇ ਅਸੀਂ ਇਹਦੇ ਅੰਦਰ ਜਾਈਏ ਤਾਂ ਸਾਨੂੰ ਪਤਾ ਨਹੀਂ ਕਿੰਨੇ ਕੁ ਨਾਰੀਅਲ ਮਿਲ ਜਾਣਗੇ, ਪਰ ਸਾਨੂੰ ਲੋੜ ਨਹੀਂ ਹੈਗੀ, ਸਾਡੇ ਕੋਲ ਆਲਰੇਡੀ ਦੋ ਨਾਰੀਅਲ ਹੈਗੇ ਆ। ਤੇ ਇਹਨਾਂ ਨੂੰ ਇਹ ਖਾਵਾਂਗੇ ਪਹਿਲਾਂ, ਫੇਰ ਆਉਂਦੇ ਜਾਂਦੇ ਫੇਰ ਮਿਲੇ ਕਿਤੇ, ਫੇਰ ਖਾਵਾਂਗੇ। ਸੋ ਸਭ ਨੂੰ ਘੁੰਮਣਾ ਚਾਹੀਦਾ ਜੀ, ਉਮਰ ਦੇ ਲਿਹਾਜ਼ ਨਾਲ ਘੁੰਮ ਲਓ ਬਾਈ, ਕਿਉਂਕਿ ਬਾਅਦ ਚ ਹੱਡ ਗੋਡੇ ਜੇ ਖੜ੍ਹ ਜਾਣੇ 55 ਸਾਲ ਤੋਂ ਬਾਅਦ, ਫਿਰ ਤੰਗੀ ਹੋ ਜਾਣੀ ਹੈ। ਜਿਵੇਂ ਹੁਣ ਆਹ ਦੇਖੋ ਮੈਡਮ ਨੀਵੀਂ ਜਿਹੀ ਪਾ ਕੇ, ਵੈਸੇ ਤਾਂ ਤੁਰੀ ਜਾਂਦੀ ਹੈ ਵਿਚਾਰੀ, ਸਾਥ ਮੇਰਾ ਬਹੁਤ ਦਿੰਦੀ ਹੈ, ਨਾ ਨਹੀਂ ਕਰਦੀ ਹੈਗੀ। ਇਹਦੇ ਬਗੈਰ ਮੈਂ ਹੈ ਹੀ ਨਹੀਂਗਾ ਕੁਛ। ਜੇ ਇਹ ਹੈ ਤਾਂ ਮੈਂ ਹਾਂ ਬਸ। ਸੋ ਮੈਂ ਧੰਨਵਾਦ ਕਰਦਾ ਇਹਦਾ, ਆਪਣੀ ਸਰਦਾਰਨੀ ਬਲਜਿੰਦਰ ਕੌਰ ਜੀ ਦਾ, ਜਿਹੜੀ ਮੇਰੇ ਨਾਲ ਚੱਲਦੀ ਰਹਿੰਦੀ ਹੈ ਤੇ ਮੈਨੂੰ ਬਰਦਾਸ਼ਤ ਕਰਦੀ ਹੈ ਇਹ। ਨਹੀਂ ਮੈਂ ਤਾਂ ਬਹੁਤ ਮਤਲਬ ਬੋਲਦਾ ਜ਼ਿਆਦਾ ਤੇ ਬੰਦਾ ਵੀ ਠੀਕ ਠਾਕ ਨਹੀਂ, ਇੰਨਾ ਵਧੀਆ ਬੰਦਾ ਨਹੀਂ ਹੈ ਮੈਂ। ਤੇ ਉਹ ਦੇਖੋ ਜੀ, ਟਰਾਲੀ ਵਾਲੇ ਫੇਰ ਆ ਗਏ। ਇੱਕ ਉਹ ਪਿਆ ਨਾਰੀਅਲ ਵਿੰਦਰ ਲੈ। ਬਾਈ ਜੀ, ਨਾਰੀਅਲ ਹੀ ਨਾਰੀਅਲ ਪਏ ਆ, ਜਿੰਨੇ ਮਰਜ਼ੀ ਚੱਕੀ ਜਾਓ ਕਹਿੰਦੇ ਇੱਥੋਂ। ਪਰ ਆਪਾਂ ਇਹਨਾਂ ਨੂੰ ਪਹਿਲਾਂ ਖਾਵਾਂਗੇ, ਜਾਨ ਆਊਗੀ। ਤੇ ਅਸੀਂ ਖਾਂਦੇ ਵੀ ਘੱਟੇ ਆ। ਅਸੀਂ ਦੁਕਾਨਾਂ ਤੋਂ ਲੈ ਕੇ ਪੈਸੇ ਕੰਮ ਘੱਟੇ ਖਾਂਦੇ ਅਸੀਂ, ਜ਼ਿਆਦਾ ਨਹੀਂ ਖਾਂਦੇ ਹੈਗੇ। ਹੈਲੋ। ਤੇ ਪਹਿਲਾਂ ਹੀ ਬੰਦੇ ਨਿਕਲੇ ਸੀਗੇ, ਸਾਨੂੰ ਹਾਏ ਕਰਕੇ ਗਏ ਸੀਗੇ ਇਹ। ਲਓ ਜੀ, ਹੁਣ ਰਸਤਾ ਇਹੋ ਜਿਹਾ ਆ ਗਿਆ, ਲਾਲ ਲਾਲ ਜਿਹਾ। ਆਹੀ ਲੱਗਦੀ ਜਗ੍ਹਾ ਜਿੱਥੇ ਅਸੀਂ ਆਉਣਾ ਚਾਹੁੰਦੇ ਸੀਗੇ, ਬੰਦੇ ਨੇ ਦੱਸੀ ਸੀਗੀ।
ਹਾਂਜੀ, ਹੈ ਕੋਈ ਅੰਦਰ? ਹੈਂ? ਇਹੀ ਜਗ੍ਹਾ ਲੱਗਦੀ ਹੈ ਵੈਸੇ ਤਾਂ। ਚਲੋ ਦੇਖਦੇ ਹਾਂ ਅੰਦਰ ਕੋਈ ਹੈਗਾ ਜਾਂ ਨਹੀਂ ਹੈਗਾ। ਦੇਖਦੇ ਹਾਂ ਅੰਦਰ ਹੈ ਕੋਈ, ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ। ਮੈਂ ਕਹਿੰਦਾ ਇੱਥੇ ਹੀ ਨਹਾ ਧੋ ਲੈਂਦੇ ਆਪਾਂ ਮਹਿੰਦਰ। ਇੱਥੇ ਹੀ ਕੱਪੜੇ ਸੁੱਕਣੇ ਪਾ ਕੇ ਜਾ ਆਉਂਦੇ ਹਾਂ, ਆ ਕੇ ਚੱਕ ਲਾਂਗੇ। ਉਹ ਬਰਡ ਕਿੰਨੀ ਸੋਹਣੀ ਸੀਗੀ ਉਹ। ਹੈਂ? ਕਿਹੜੀਆਂ? ਹੈਲੋ ਚਾਚਾ ਜਾਨ, कैसे हो? We are from India.
India.
Yes, Punjab.
Punjabi, Punjabi.
Yes, Punjabi. ਸੋ ਕਿਹੜੀ ਜਗ੍ਹਾ ਆਉਣਾ ਸੀ ਆਪਾਂ ਨੇ ਮਹਿੰਦਰ?
Adam. This side.
Oh.
Oh.
ਤੇ we want luggage there.
Oh, no problem.
Okay, no problem.
Okay, okay, okay.
Okay. ਲਓ ਜੀ, ਆਪਾਂ ਉੱਥੇ ਸਮਾਨ ਰੱਖਦੇ ਹਾਂ। ਤੇ ਆ ਦੇਖੋ ਜੀ, ਆਹ ਲੱਗੇ ਹੋਏ ਆ, ਕੇਲਿਆਂ ਦੇ ਬੂਟੇ ਲੱਗੇ ਹੋਏ ਆ ਛੋਟੇ ਛੋਟੇ। ਨਾਰੀਅਲ, ਨਾਰੀਅਲ, ਸੌਰੀ, ਨਾਰੀਅਲ।
உருது பேசுவீங்களா நீங்க? பஞ்சாபி, பஞ்சாபி. எங்கேயோ குறும்பு எடுத்து.
Hello.
Yeah, good afternoon.
Good afternoon, sir. Good morning.
Now?
I think
11.
Good morning. 11:30. Yes, good morning. <laughs> No problem.
You are from India?
Yes, India, Punjab. Yes, this is Punjab.
तो आप हिंदी बात करते हैं ना?
हाँ। आप हिंदी? ओ।
अपना लैंग्वेज है ना?
हाँ, यस, यस, यस।
कब आया इधर?
हमें जाफना में आए हुए हो गए 6 दिन। 5 तारीख को आ गए थे हम, 5 तारीख को।
तो फिर?
तो फिर हमने अभी इधर आए हैं हम, क्या कहते हैं, कल।
देखा आप लोग, मैं आने के लिए देखा, उधर एक आदमी के साथ बात करते रहता था।
ओके, जब हम आ रहे थे उधर से। ओ, ये Adam Adam.
and Eve.
तो यहाँ पे और आगे राम सेतु ब्रिज पास में है, तो वहाँ पे भी जाना हमने।
इधर है वो 40 metre.
40 metre. Oh, yes.
इंसान को कब्र बांधना है इधर।
Okay. Yes.
ये पुराना आदमी दोनों का कब्रिस्तान।
ओके।
Starting from start of.
From start.
Oh, yes, yes, yes. I forget.
This is the eat apple. That story.
Oh.
ये देखने बाद में उधर जाके वो बीच साइड है।
Yes, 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 Ram Setu.
हाँ, इधर।
Bridge, bridge.
Adam also called Adam Bridge.
Adam Bridge.
बाद में उधर पियर में है लाइट हाउस।
लाइट हाउस हम गए।
गया?
Yes, yes, yes.
खत्म करके
वो पुराना ओल्ड लाइट हाउस।
हाँ, वो घूम के आया।
यस, वहाँ घूम के आए हम। हम यहाँ पे रुक सकते हैं थोड़ी देर और नहा सकते हैं यहाँ पे?
कोई मुश्किल नहीं।
और हम कपड़े धो के सूखने डाल सकते हैं?
रह सकते हैं।
Oh, no problem.
कोई भी मुश्किल नहीं।
Okay, then now we are
रात को इधर रहना मन है?
Oh no, but morning tomorrow हमारी ट्रेन है मॉर्निंग 4।
हाँ, इधर से मन्नार से कोलंबो।
यस। नो, नो, ਮਨਾਰ ਸੇ ਨਹੀਂ। ਕਿਹੜੀ ਜਗ੍ਹਾ ਤੋਂ?
Talaimannar Pier.
Talaimannar पियर में स्टेशन है।
यस, यस। यस, वहाँ से वहाँ से जाना है अनंतपुरम।
कहाँ जाना है? अनुराधापुरम।
हाँ, अनुराधापुरम।
हाँ,
यस, 4, 3 40 ਸਮਥਿੰਗ।
हम्म। अनुराधापुर, Trincomalee, Batticaloa, Polonnaruwa.
ਲਓ ਜੀ, ਅਸੀਂ ਇੱਥੇ ਹੀ ਰੈਸਟ ਕਰਾਂਗੇ ਹੁਣ ਥੋੜੀ ਦੇਰ ਦੇ ਵਿੱਚ, ਤੇ ਇੱਥੇ ਆਪਾਂ ਰੈਸਟ ਕਰਕੇ ਤੇ ਉਹ ਉੱਥੇ ਜਾ ਕੇ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਕੀ ਕੀ ਇਤਿਹਾਸ ਹੈਗਾ, ਕੀ ਗੱਲਬਾਤ ਹੈ।